ਰਾਮ ਗੋਬਿੰਦ ਜਪਿੰਦਿਆਂ ਹੋਆ ਮੁਖ ਪਵਿੱਤਰ। ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਹਰ ਰਾਮ ਨਾਮ ਜਪ ਲਾਹਾ, ਗਤ ਪਾਵੈ ਸੁਖ ਸਹਿਜ ਆਨੰਦ। ਕਾਟੇ ਜਮ ਕੇ ਫਾਹਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਤਿ ਸੰਗਤ ਜੀ ਅਸੀਂ ਸਾਰੇ ਬੈਠੇ ਹਾਂ। ਧੰਨਤਾ ਦੇ ਯੋਗ ਵਡਭਾਗੇ ਹਾਂ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੈ। ਮਹਾਰਾਜ ਸੱਚੇ ਪਾਤਸ਼ਾਹ ਗੁਣਵਾਨ ਹਨ, ਗੁਣਾਂ ਦੇ ਸਾਗਰ ਹਨ, ਗੁਣਾਂ ਦੇ ਸਿਰਮੌਰ ਹਨ ਔਰ ਗੁਣ ਹੀ ਵੰਡਦੇ ਹਨ, ਗੁਣ ਹੀ ਦਿੰਦੇ ਹਨ। ਗੁਣ ਕਿਸੇ ਨੂੰ ਦੇ ਦਿੱਤਾ ਜਾਏ, ਸਾਰੀ ਜ਼ਿੰਦਗੀ ਰੋਟੀ ਕਮਾ ਕੇ ਖਾਂਦਾ। ਗੁਣ ਕਿਸੇ ਵੀ ਪ੍ਰਕਾਰ ਦਾ ਗੁਣ ਕੋਈ ਸਿੱਖ ਲਏ, ਕੋਈ ਟੈਲੈਂਟ ਸਿੱਖ ਲਏ, ਸਾਰੀ ਜ਼ਿੰਦਗੀ ਰੋਜ਼ੀ ਰੋਟੀ ਕਮਾ ਕੇ ਖਾਂਦਾ। ਗੁਰੂ ਪਾਤਸ਼ਾਹ ਜੋ ਸਾਨੂੰ ਗੁਣ ਦਿੰਦੇ ਨੇ, ਬੰਦਾ ਸਾਰੀ ਜ਼ਿੰਦਗੀ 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 ਨਾਲ ਜਿਉਂਦਾ ਹੈ। ਜਦੋਂ ਮਹਾਰਾਜ ਜੀ ਕਿਰਪਾ ਕਰਕੇ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ, ਜਦੋਂ ਮਹਾਰਾਜ ਜੀ ਨਾਮ ਬਾਣੀ ਰਾਹੀਂ ਸਾਨੂੰ ਗੁਣ ਦਿੰਦੇ ਨੇ, ਜੀਵਨ ਜਾਚ ਮਿਲਦੀ ਹੈ। ਜੀਵਨ ਜਿਉਣ ਦੀ ਨਾ ਆਸ, ਜੀਵਨ ਜਿਉਣ ਨੂੰ ਦਿਲ ਕਰਦਾ, ਜਿਹਨੂੰ ਕਹਿੰਦੇ ਨੇ ਜੀਵਨ ਜਿਉਣ ਦਾ ਆਨੰਦ ਆਉਂਦਾ ਹੈ। ਕਈ ਵਾਰ ਮਨੁੱਖ ਦੀ ਸਿਚੁਏਸ਼ਨ ਇੱਦਾਂ ਦੀ ਬਣ ਜਾਂਦੀ ਹੈ, ਆਪਣੇ ਗ੍ਰਸਤ ਮਾਰਗ ਵਿੱਚ ਚੱਲਦਿਆਂ ਬੰਦਾ ਦੁਖੀ ਹੋ ਜਾਂਦਾ ਹੈ ਆਪਣੀ ਜ਼ਿੰਦਗੀ ਤੋਂ, ਬੰਦਾ ਪਰੇਸ਼ਾਨ ਹੋ ਜਾਂਦਾ ਸਮਾਜ ਤੋਂ, ਪਰਿਵਾਰ ਤੋਂ, ਆਪਣੇ ਵਿਚਾਰਾਂ ਤੋਂ ਦੁਖੀ ਹੋ ਜਾਂਦਾ। ਫਿਰ ਉਹਦੇ ਮੂੰਹ ਦੇ ਵਿੱਚੋਂ ਕਈ ਵਾਰ ਨਿਕਲਦਾ, ਕੀ ਥੁੜਿਆ ਐਦਾਂ ਦੀ ਜ਼ਿੰਦਗੀ ਤੋਂ।
ਮੇਰੀ ਜ਼ਿੰਦਗੀ ਹੀ ਮੁੱਕ ਜਾਏ। ਕਈ ਵਾਰ ਐਦਾਂ ਵੀ ਕਹਿ ਦਿੰਦਾ, ਕਈ ਵਾਰ ਕਹਿ ਦਿੰਦਾ, ਮੈਂ ਜਿਉਣਾ ਨਹੀਂ ਚਾਹੁੰਦਾ, ਕੀ ਕਰਨਾ ਐਦਾਂ ਦੀ ਜ਼ਿੰਦਗੀ ਨੂੰ। ਤੇ ਕਈ ਅਗਿਆਨੀ ਤੇ ਮੂਰਖ ਜ਼ਿੰਦਗੀ ਦੀ ਜੋਤ ਜਾਂ ਦੀਪਕ ਨੂੰ ਬੁਝਾ ਲੈਂਦੇ ਨੇ। ਕਿਉਂ? ਉਹਨਾਂ ਕੋਲ ਜ਼ਿੰਦਗੀ ਜਿਉਣ ਦਾ ਗੁਣ ਨਹੀਂ ਆਇਆ। ਜ਼ਿੰਦਗੀ ਆਪਣੀ ਅਕਲ ਬੁੱਧੀ ਦੇ ਨਾਲ ਨਹੀਂ ਜੀ ਜਾਂਦੀ। ਧਿਆਨ ਦੇਣਾ, ਅਕਲ, ਦਿਮਾਗ, ਬੁੱਧੀ ਇਹ ਸੀਮਤ ਹੈ। ਅਕਲ ਬੁੱਧੀ ਜਿਹੜੀ ਹੈ, ਇਹ ਸੀਮਤ ਹੈ। ਸੀਮਤ ਚੀਜ਼ ਤੱਕ ਜਦੋਂ ਅਸੀਂ ਪਹੁੰਚੇ, ਉਹ ਤੋਂ ਬਾਅਦ ਰੁਕ ਜਾਣਾ। ਉਹ ਤੋਂ ਬਾਅਦ ਸਟੈਪ ਹੋਰ ਕੋਈ ਚੱਕ ਸਕਦੇ ਹਾਂ। ਪਰ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੀ ਜਾਂ ਸੱਚੇ ਪਾਤਸ਼ਾਹ ਦੀ ਬਾਣੀ ਰੂਪੀ ਗੁਣ ਹੈ, ਇਹ ਵਿਸਥਾਰ ਹੈ, ਇਹ ਰੁਕਦਾ ਨਹੀਂ। ਸਾਡੀ ਅਕਲ ਮੁੱਕ ਸਕਦੀ ਹੈ। ਅਜੇ ਵੀ ਅਸੀਂ ਸਿੱਖ ਰਹੇ ਹਾਂ, ਅਜੇ ਵੀ ਪਤਾ ਲੱਗਦਾ, ਓਹੋ, ਇਹ ਗੱਲ ਅੱਜ ਪਤਾ ਲੱਗੀ, ਜਾਂ ਸਾਨੂੰ ਕੋਈ ਸਿਖਾ ਦਿੰਦਾ, ਨਿਆਣਾ ਵੀ ਸਿਖਾ ਦਿੰਦਾ, ਚਲੋ ਚੰਗੀ ਗੱਲ ਹੈ, ਸਿੱਖ ਲਈ। ਅੱਜ ਵੀ ਸਿੱਖ ਰਹੇ ਹਾਂ, ਅੱਜ ਵੀ ਪਤਾ। ਇਹਦਾ ਮਤਲਬ ਜਿਹੜੀ ਸਾਡੀ ਬੁੱਧੀ ਸੀ, ਦਿਮਾਗ ਸੀ, ਜਿੱਥੇ ਤੱਕ ਜਾਂਦਾ ਸੀ, ਜੋ ਉਸ ਦਾ ਲੈਵਲ ਸੀ, ਇਹਦੇ ਤੋਂ ਅੱਗੇ ਜੀਵਨ ਜਿਉਣ ਦਾ ਢੰਗ ਹੋਰ ਵੀ ਹੈ, ਹੋਰ ਵੀ ਬੜੇ ਗੁਣ ਨੇ। ਤੇ ਉਹ ਗੁਣ ਜਿਹੜੇ ਨੇ, ਗੁਰਬਾਣੀ, ਗੁਰੂ ਪਾਤਸ਼ਾਹ ਸਾਨੂੰ ਮਤਲਬ ਦੱਸਦੇ ਨੇ, ਜਿਉਣ ਦਾ ਢੰਗ ਦੱਸਦੇ ਨੇ। ਇਸ ਕਰਕੇ ਜਿਸ ਨੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਪੜ੍ਹਿਆ, ਚਾਹੇ ਸਾਡੇ ਨੌਜਵਾਨ ਬੱਚੇ ਨੇ, ਬੱਚੀਆਂ ਨੇ, ਬਜ਼ੁਰਗ ਨੇ, ਨੌਜਵਾਨ ਨੇ, ਕੋਈ ਵੀ ਹੈ, ਉਹਦੀ ਜ਼ਿੰਦਗੀ ਅਨਕੰਪਲੀਟ ਹੈ, ਕੰਪਲੀਟ ਨਹੀਂ ਹੈ। ਪੜ੍ਹੇ ਲਿਖੇ ਲੋਕ, ਪੜ੍ਹੇ ਲਿਖੇ ਐਜੂਕੇਟਡ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਨਿਰਾਸ਼ਾਵਾਦੀ ਹੋ ਰਹੇ ਨੇ। ਔਰ ਉਹ ਆਪਣੇ ਜੀਵਨ ਲੀਲਾ ਨੂੰ ਕਈ ਵਾਰ ਪੜ੍ਹੇ ਲਿਖੇ ਵੀ ਖਤਮ ਕਰ ਰਹੇ ਨੇ। ਕਿਉਂ? ਬਾਹਰਲੀਆਂ ਪੜ੍ਹਾਈਆਂ ਬਹੁਤ ਜ਼ਰੂਰੀ ਨੇ, ਪਰ ਖਿਮਾ ਕਰ ਦੇਣਾ, ਉਹ ਕੰਪਲੀਟ ਗਿਆਨ ਨਹੀਂ ਹੈ। ਕੰਪਲੀਟ ਨਹੀਂ, ਜੀਵਨ ਜਿਉਣ ਦਾ ਕੰਪਲੀਟ ਗਿਆਨ ਨਹੀਂ ਹੈ। ਬਾਹਰਲੀਆਂ ਪੜ੍ਹਾਈਆਂ ਜ਼ਰੂਰੀ ਹਨ, ਪਰ ਕੰਪਲੀਟ ਗਿਆਨ ਨਹੀਂ ਹੈ। ਮੈਂ ਹਮੇਸ਼ਾ ਹੀ ਬੇਨਤੀ ਕਰਦਾ ਹੁੰਦਾ, ਜੇ ਕੰਪਲੀਟ ਗਿਆਨ ਹੁੰਦਾ ਤੇ ਫਿਰ CBI ਤੇ ਵਿਜੀਲੈਂਸ ਦੇ ਚੁੰਗਲ 'ਚ ਕਿਉਂ ਫਸਦੇ?
ਕਿਉਂ ਕੋਰਟ ਮਾਰਸ਼ਲ ਹੁੰਦਾ? ਕਿਉਂ ਅੱਧ ਵਿੱਚ ਘਰੋਂ ਹੀ ਤੋਰ ਦਿੱਤਾ ਘਰ ਨੂੰ, ਜਾਓ, ਤੁਹਾਡੀ ਜ਼ਰੂਰਤ ਨਹੀਂ? ਉਹ ਤੇ ਟ੍ਰੇਨਿੰਗ ਲੈ ਕੇ ਪ੍ਰੋਪਰ ਡਿਗਰੀ ਕਰਕੇ ਉਸ ਚੇਅਰ ਤੇ ਬੈਠੇ ਸੀ, ਉਹਨਾਂ ਨੂੰ ਲਾਹ ਕੇ ਤੇ ਘਰ ਨੂੰ ਭੇਜ ਦਿੱਤਾ। ਇਹਦਾ ਮਤਲਬ ਜਿਹੜੀ ਉਹਨਾਂ ਦੀ ਦੁਨਿਆਵੀ ਪੜ੍ਹਾਈ ਹੈ, ਉਹ ਕੰਪਲੀਟ ਨਹੀਂ ਹੈ। ਚਾਰ ਚੰਨ ਲੱਗਦੇ ਨੇ। ਇੱਕ ਲਫ਼ਜ਼ ਪੜ੍ਹਦੇ ਹਾਂ, ਸੋਨੇ ਤੇ ਸੁਹਾਗਾ। ਇੱਕ ਵਿਸ਼ੇਸ਼ਣ ਪੜ੍ਹਦੇ ਹੁੰਦੇ ਹਾਂ, ਅਲੰਕਾਰ ਪੜ੍ਹਦੇ ਹੁੰਦੇ ਹਾਂ ਪੰਜਾਬੀ ਦੇ ਵਿੱਚ ਅਸੀਂ, ਜਿਹੜਾ ਗ੍ਰਾਮਰ ਨੂੰ ਜਾਣਦਾ, ਵਿਆਕਰਨ ਨੂੰ। ਵਿਸ਼ੇਸ਼ਣ, ਅਲੰਕਾਰ, ਇਹ ਸੋਹਣਾ ਬਣਾਉਂਦੇ ਨੇ, ਜ਼ਿੰਦਗੀ ਨੂੰ ਸੋਹਣਾ ਬਣਾਉਣਾ। ਬੱਚਾ ਬਹੁਤ ਸੋਹਣਾ, ਜਦੋਂ ਵਿਸ਼ੇਸ਼ਣ ਤੇ ਅਲੰਕਾਰ ਲਾਤਾ, ਬੱਚਾ ਚੰਨ ਵਰਗਾ ਸੋਹਣਾ ਜਾਂ ਫਲਾਨੇ ਵਰਗਾ ਸੋਹਣਾ, ਉਹਨੂੰ ਹੋਰ ਸਜਾਤਾ। ਜ਼ਿੰਦਗੀ ਇੱਕ ਆਮ ਚੱਲ ਰਹੀ ਹੈ, ਗੁਣ ਰੱਬ ਜਦੋਂ ਗੁਰੂ ਗਿਆਨ ਰਾਹੀਂ ਦਿੰਦਾ, ਇਹਨੂੰ ਸੋਹਣਾ ਚੰਨ ਬਣਾ ਦਿੰਦਾ। ਜੋ ਇਹਦੇ ਪਹਿਲਾਂ ਆਪਾਂ ਪੰਕਤੀ ਪੜ੍ਹੀ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਜਿਨ੍ਹਾਂ ਕੋਲ ਬਿਲਕੁਲ ਡੈੱਡ ਨੇ, ਉਹਨਾਂ ਨੂੰ ਗੁਣ ਦੇ ਦਿੰਦਾ। ਜਿਨ੍ਹਾਂ ਕੋਲ ਆਲਰੇਡੀ ਹੈ, ਉਹਨਾਂ ਨੂੰ ਹੋਰ ਨਿਹਾਲ ਕਰ ਦਿੰਦਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸੋ ਬਹੁਤ ਪਿਆਰੀ ਵਿਚਾਰ ਮਹਾਰਾਜ ਨੇ ਦਿੱਤੀ ਹੈ। ਗੁਣ ਜ਼ਿੰਦਗੀ ਜਿਉਣ ਦਾ ਢੰਗ ਹੈ, ਇਹ ਗੁਰੂ ਗ੍ਰੰਥ ਸਾਹਿਬ ਚੋਂ ਮਿਲਦਾ। ਇਸ ਕਰਕੇ ਮੈਂ ਨੌਜਵਾਨਾਂ, ਬੱਚੇ ਤੇ ਬੱਚੀਆਂ ਨੂੰ ਬੇਨਤੀ ਕਰਦਾ ਵੀ ਧੀਓ ਪੁੱਤਰੋ, ਬਾਣੀ ਜ਼ਰੂਰ ਪੜ੍ਹੋ। ਮੇਰਾ ਧੀ ਪੁੱਤਰ ਵੀ, ਤੁਹਾਡਾ ਵੀ। ਉੱਠੋ, ਘੱਟੋ ਘੱਟ ਜਪਜੀ ਸਾਹਿਬ ਦੀ ਬਾਣੀ ਪੜ੍ਹੋ ਭਾਈ, ਚੌਂਕੜੀ ਮਾਰ ਕੇ ਸਕੂਲ ਜਾਣ ਤੋਂ ਪਹਿਲਾਂ, ਕਾਲਜ ਜਾਣ ਤੋਂ ਪਹਿਲਾਂ, ਬਹੁਤ ਜ਼ਰੂਰੀ ਹੈ, ਬਹੁਤ ਕੁਝ ਮਿਲੇਗਾ। ਸੋ ਦੁਨੀਆ ਦੀਆਂ ਪੜ੍ਹਾਈਆਂ ਵੀ ਸਾਡੇ ਬੱਚਿਆਂ ਨੂੰ ਮੁਬਾਰਕ, ਪਰ ਗੁਰੂ ਨਾਨਕ ਦੇ ਘਰ ਦੀ ਪੜ੍ਹਾਈ ਤੋਂ ਬਿਨਾਂ ਸਭ ਕੁਝ ਅਧੂਰਾ ਸੀ, ਹੈ ਔਰ ਰਹੇਗਾ। ਸਾਰੇ ਅਸੀਂ ਪੜ੍ਹੇ ਹਾਂ, ਮੈਂ ਵੀ ਪੜ੍ਹਿਆ, ਤੁਸੀਂ ਪੜ੍ਹੇ ਹੋ, ਪਰ ਬਿਲਕੁਲ ਆਪਾਂ ਅਧੂਰੇ ਆਪਣੇ ਆਪ ਨੂੰ ਮੰਨਦੇ ਹਾਂ ਜਾਂ ਮੰਨਦੇ ਸੀ, ਜਦੋਂ ਤੱਕ ਗੁਰੂ ਦਾ ਗਿਆਨ ਨਹੀਂ ਪੜ੍ਹਿਆ। ਹੁਣ ਲੱਗਦਾ ਵੀ ਕੁਝ ਕੰਪਲੀਟ ਚੀਜ਼ ਹੈ। ਸੋ ਗੁਰੂ ਸਾਹਿਬ ਮਿਹਰ ਕਰਨ, ਗੁਰੂ ਦਾ ਗਿਆਨ ਆਪਾਂ ਪ੍ਰਾਪਤ ਕਰੀਏ। ਆਓ, ਸ਼ਬਦ ਦੀ ਵਿਚਾਰ ਜੋ ਆਸਾ ਦੀ ਵਾਰ ਆਪਾਂ ਆਰੰਭ ਕੀਤੀ ਹੈ, 15ਵਾਂ ਛੱਕਾ ਤੇ ਉਹਦਾ ਸ਼ਲੋਕ ਮਹੱਲਾ ਪਹਿਲਾ, ਨਾਇ ਮੰਨੀਐ ਪਤਿ ਉਪਜੇ ਸਾਲਾਹੀ ਸੱਚ ਸੂਤ। ਮਹਾਰਾਜ ਜੀ ਕਹਿੰਦੇ, ਦੁਨਿਆਵੀ ਕਰਮ ਕਾਂਡ ਰਾਹੀਂ ਪਰਮਾਤਮਾ ਤੱਕ ਪਹੁੰਚਣਾ ਅਗਿਆਨਤਾ ਹੈ।
ਦੁਨਿਆਵੀ ਧਾਰਮਿਕ ਕਰਮ ਕਾਂਡ ਰਾਹੀਂ ਪ੍ਰਮਾਤਮਾ ਤੱਕ ਪਹੁੰਚਣਾ ਜਾਂ ਕਹਿਣਾ ਵੀ ਮੈਨੂੰ ਪ੍ਰਮਾਤਮਾ ਮਿਲ ਜਾਏਗਾ, ਇਹ ਜਿਹੜੀ ਗੱਲ ਇੱਕ ਭੁਲੇਖਾ ਹੈ। ਕਿਉਂਕਿ ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਾਗਾਤੀ ਲੂਟੈ। ਕੇਵਲ ਇਸ਼ਨਾਨ ਕਰਨ ਦੇ ਨਾਲ, ਕੇਵਲ ਪੂਜਾ ਕਰਨ ਦੇ ਨਾਲ, ਕੇਵਲ ਅਗਰਬੱਤੀ ਧਖਾਉਣ ਨਾਲ, ਟੱਲ ਖੜਕਾਉਣ ਨਾਲ, ਕੇਵਲ ਸੁੱਚਮ ਰੱਖਣ ਦੇ ਨਾਲ, ਕੇਵਲ ਹੋਰ ਬੜੇ ਕੁਛ ਨੇ, ਬੜੀਆਂ ਚੀਜ਼ਾਂ ਨੇ, ਕੇਵਲ ਉਹਦੇ ਨਾਲ ਮਹਾਰਾਜ ਜੀ ਕਹਿੰਦੇ ਮਤਲਬ ਪੂਰੀ ਭਗਤੀ ਨਹੀਂ ਹੁੰਦੀ, ਰੱਬ ਨੂੰ ਮਿਲਿਆ ਨਹੀਂ ਜਾ ਸਕਦਾ। ਨਾਏ ਮੰਨੀਏ, ਨਾਮ ਨੂੰ ਮੰਨਣਾ ਪੈਣਾ, ਕਰਮਕਾਰ ਨੂੰ ਛੱਡਣਾ ਪੈਣਾ, ਚਾਹੇ ਉਹ ਜਨੇਊ ਦਾ, ਚਾਹੇ ਸੂਤ ਦਾ, ਤੇ ਚਾਹੇ ਫਿਰ ਸਾਡੇ ਵਿੱਚ ਵੀ ਬਹੁਤ ਨੇ, ਬਹੁਤ ਨੇ। ਕੱਲ੍ਹ ਮੈਨੂੰ ਕਿਤਾਬ ਮਿਲੀ ਇੱਕ ਤੇ ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਦੇਖਣ ਦੀਆਂ। ਇੰਨਾ ਉਹਦੇ ਵਿੱਚ ਗਿਆਨ, ਇੰਨਾ ਗਿਆਨ, ਇੰਨਾ ਗਿਆਨ, ਇੰਨਾ ਗਿਆਨ ਵੀ ਮਨ ਨੂੰ ਇਹ ਅਫਸੋਸ ਹੁੰਦਾ ਵੀ ਜੇ ਨਾ ਮਿਲਦੀ ਪੁਸਤਕ ਤੇ ਬੜਾ ਕੁਛ ਰਹਿ ਜਾਣਾ ਸੀ। ਅਜੇ ਭੰਡਾਰ ਸਾਡੇ ਬਹੁਤ ਪਏ ਨੇ, ਆਪਾਂ ਖੋਲ੍ਹੇ ਹੀ ਨਹੀਂ, ਆਪਾਂ ਨਹੀਂ ਖੋਲ੍ਹੇ। ਅਸੀਂ ਮੇਨ ਮੇਨ ਚੀਜ਼ਾਂ ਖੋਲ੍ਹੀਆਂ, ਪੰਜ ਬਾਣੀਆਂ, ਆਸਾ ਦੀ ਵਾਰ, ਸੁਖਮਨੀ ਸਾਹਿਬ ਜਾਂ ਹੋਰ ਕੋਈ ਵੀ ਬਾਣੀ, ਅਸੀਂ ਉਹੀ ਖੋਲ੍ਹੇ ਨੇ। ਅਜੇ ਭਾਈ ਗੁਰਦਾਸ ਦੀਆਂ ਵਾਰਾਂ ਨਹੀਂ ਖੋਲ੍ਹੀਆਂ, ਅਜੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਵੱਲ ਨਹੀਂ ਗਏ, ਅਜੇ ਭਗਤਾਂ ਵੱਲ ਨਹੀਂ ਗਏ, ਅਜੇ ਸਵਈਆਂ ਵੱਲ ਨਹੀਂ ਗਏ, ਅਜੇ ਸਹਿਸ ਕਿਰਤੀ ਸ਼ਲੋਕਾਂ ਵੱਲ ਨਹੀਂ ਗਏ, ਜਿਹੜੀ ਬੜੀ ਮਹਿੰਗੀ, ਥੋੜ੍ਹੀ ਔਖੀ ਸੁਣਨ ਨੂੰ ਲੱਗਦੀ, ਉਹ ਸਮਝ ਨਹੀਂ ਲੱਗਦੀ, ਇਹ ਛੇਤੀ ਨਹੀਂ ਲੱਗਦੀ, ਇਹ ਤੇ ਲੱਗ ਜਾਂਦਾ, ਥਿਰ ਘਰ ਬੈਸੋ ਹਰ ਜਨ ਪਿਆਰੇ। ਠੀਕ ਹੈ, ਅਜੇ ਪਤਾ ਲੱਗ ਜਾਂਦਾ। ਤੇ ਜਦੋਂ ਫਿਰ ਸਹਿਸ ਕਿਰਤੀ ਸ਼ਲੋਕ ਆਣੇ ਨੇ, ਸਵਈਏ ਆਣੇ ਨੇ, ਉੱਤੇ ਤੇ ਵਿਸਰਾਮ ਹੀ ਬੜੀ ਮੁਸ਼ਕਲ ਲੱਗਦਾ, ਬੜਾ ਸੋਚ ਸੋਚ ਕੇ ਪੜ੍ਹਨਾ ਪੈਂਦਾ, ਬੜਾ ਖਜ਼ਾਨਾ ਗਹਿਰਾ ਹੈ। ਜੇ ਚਾਹਤ ਰੱਖਾਂਗੇ ਤੇ ਮਿਲ ਜਾਏਗਾ। ਧਿਆਨ ਦੇਣਾ, ਜੇ ਅੰਦਰ ਖਿੱਚ ਰੱਖਾਂਗੇ ਤੇ ਜ਼ਰੂਰ ਮਹਾਰਾਜ ਸਮਾਂ ਬਣਾ ਦੇਣਗੇ, ਆਪੇ ਸਬੱਬ ਬਣਾ ਦੇਣਗੇ। ਠੀਕ ਹੈ ਜੀ। ਮਾਸਟਰ ਪੜ੍ਹਾਉਂਦਾ ਹੁੰਦਾ, ਬੜਾ ਵਧੀਆ ਕਈ ਵਾਰ ਪੜ੍ਹਾਉਂਦਾ, ਜਦੋਂ ਉਹਨੂੰ ਪਤਾ ਲੱਗਦਾ ਨਾ ਵੀ ਨਿਆਣਿਆਂ ਦਾ ਮੂਡ ਨਹੀਂ ਪੜ੍ਹਿਆ ਨਾ, ਆਪਾਂ ਉਹ ਕਿਤਾਬ ਬੰਦ ਕਰਕੇ ਤੇ ਉੱਥੇ ਡੈਸਕ ਤੇ ਰੱਖ ਦਿੰਦਾ ਤੇ ਉਹ ਕਹਿੰਦਾ ਚਲੋ ਆਪਣਾ ਆਪਣਾ ਪੜ੍ਹਾਈ ਕਰੋ, ਉਹਨੂੰ ਪਤਾ ਲੱਗ ਜਾਂਦਾ। ਜੇ ਮੂਡ ਹੈ, ਮੂਡ, ਜੇ ਇੰਟਰਸਟ ਹੈ, ਦਿਲਚਸਪੀ ਹੈ, ਸਾਹਮਣੇ ਵਾਲੇ ਦੀ, ਸਰੋਤੇ ਤੇ ਵਕਤੇ ਦੀ ਇੱਕ ਕੰਬੀਨੇਸ਼ਨ ਬਣਦਾ ਹੈ। ਠੀਕ ਹੈ ਜੀ। ਐਂਟੀਬਾਇਓਟਿਕ ਦੇ ਨਾਲ ਕੰਬੀਨੇਸ਼ਨ ਬਣਦਾ ਤੇ ਫਿਰ ਅੰਦਰੋਂ ਇਹ ਬਿਮਾਰੀ ਦੂਰ ਹੁੰਦੀ ਹੈ। ਠੀਕ ਹੈ ਜੀ।
ਐਦਾਂ ਹੀ ਸਰੋਤੇ ਤੇ ਵਕਤੇ ਦਾ ਬੜਾ ਗਹਿਰਾ ਰਿਸ਼ਤਾ। ਜੇ ਸਰੋਤਾ ਵਧੀਆ ਰਿਸਪਾਂਸ ਦੇਗਾ ਤੇ ਵਕਤਾ ਗੁਰੂ ਦੀ ਕਿਰਪਾ ਨਾਲ ਕਮਾਲ ਕਰ ਦੇਗਾ। ਸੋ ਮਹਾਰਾਜ ਕਹਿੰਦੇ, ਨਾਇ ਮੰਨੀਏ ਪਤਿ ਉਪਜੇ ਸਾਲਾਹੀ ਸੱਚ ਸੂਤ। ਕੇਵਲ ਬਾਹਰੀ ਕਰਮ ਕਾਂਡਾਂ ਦੇ ਨਾਲ, ਬਾਹਰੀ ਚੀਜ਼ਾਂ ਦੇ ਨਾਲ ਪਰਮਾਤਮਾ ਮੰਨਦਾ ਨਹੀਂ, ਪਰਮਾਤਮਾ ਨੂੰ ਸਮਝਿਆ ਨਹੀਂ ਜਾ ਸਕਦਾ। ਦਰਗਹਿ ਅੰਦਰ ਪਾਈਏ ਤਗ ਨਾ ਤੂਟਸ ਪੂਤ। ਮਹਾਰਾਜ ਜੀ ਕਹਿੰਦੇ, ਜਿਹੜਾ ਸੱਚਾ ਜਨੇਊ ਹੈ, ਸੱਚਾ ਪ੍ਰੇਮ ਦਾ ਧਾਗਾ ਹੈ, ਜਿਹੜਾ ਉਹਨੂੰ ਅਪਣਾ ਲੈਂਦਾ, ਧਾਰਨ ਕਰ ਲੈਂਦਾ, ਇਹ ਟੁੱਟਦਾ ਨਹੀਂ, ਦਰਗਾਹ ਦੇ ਵਿੱਚ ਵੀ ਜਾਂਦਾ ਹੈ। ਮਹੱਲਾ ਪਹਿਲਾ। ਤਗ ਨਾ ਇੰਦਰੀ, ਤਗ ਨਾ ਨਾਰੀ। ਇੰਦਰੀਆਂ, ਬੜਾ ਪਿਆਰਾ ਵਿਸ਼ਾ, ਬੜਾ ਡੂੰਘਾ ਵਿਸ਼ਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌਆਂ ਦਾ ਰਸ ਵੇਖ ਚੁੱਕੇ ਆ, ਦਸਵੇਂ ਵਿੱਚੋਂ ਵੀ ਚੁਈਜੈ ਰਸ, ਦਸਵੇਂ ਅੰਮ੍ਰਿਤ ਚੁਈਜੈ। ਤੇ ਦਸਵਾਂ ਜਿਹੜਾ ਅਜੇ ਇਹ ਵਿਚਾਰ ਅਧੀਨ ਹੈ, ਉਹ ਨਹੀਂ ਸਾਨੂੰ ਪਤਾ। ਸੋ ਮਹਾਰਾਜ ਜੀ ਕਹਿੰਦੇ ਇੰਦਰੀਆਂ, ਜਿਹੜਾ ਬਾਹਰੋਂ ਜਿਹੜੀ ਕਰਮਕਾਂਡ ਦੀ ਗੱਲ ਆ ਗਈ ਹੈ, ਬਾਹਰੋਂ ਧਰਮ ਦੇ ਵਿੱਚ ਪ੍ਰਵੇਸ਼ ਕਰਨ ਲਈ ਇੱਥੇ ਇਸ ਸ਼ਬਦ ਵਿੱਚ ਮਤਲਬ ਜਨੇਊ ਬਾਰੇ ਦੱਸਿਆ ਜਾ ਰਿਹਾ, ਪਰ ਆਪਾਂ ਇੱਥੇ ਨਾਮ ਲੈਂਦੇ ਹਾਂ ਧਰਮ ਵਿੱਚ ਪ੍ਰਵੇਸ਼ ਕੋਈ ਵੀ ਜਦੋਂ ਕਰਦਾ। ਕੇਵਲ ਤਗ ਨਾ ਇੰਦਰੀ, ਤਗ ਨਾ ਨਾਰੀ, ਕੇਵਲ ਸਰੀਰ ਨੂੰ ਉਹ ਧਾਰਮਿਕ ਲਿਬਾਸ ਜਾਂ ਧਾਰਮਿਕ ਧਾਗਾ ਜਾਂ ਧਾਰਮਿਕ ਚਿੰਨ੍ਹ ਨਹੀਂ ਪਹਿਨਾਇਆ ਜਾਂਦਾ, ਜਾਂ ਉਹ ਇੱਕ ਬਾਹਰੀ ਚੀਜ਼ ਹੈ, ਉਹਦੇ ਨਾਲ ਕੇਵਲ ਇੱਕ ਚਿੰਨ੍ਹ ਹੈ। ਕੇਵਲ ਇੱਕ ਗੁਰਦੁਆਰੇ ਦੇ ਬਾਹਰ ਲਿਖਿਆ ਅਕਾਲੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਸਾਹਿਬ, ਤੇ ਜੇ ਗੁਰਦੁਆਰੇ ਨੂੰ ਜਿੰਦਰਾ ਲੱਗਾ ਰਹੇ, ਅੰਦਰ ਕੋਈ ਪ੍ਰਚਾਰ ਨਾ ਹੋਵੇ, ਪ੍ਰਕਾਸ਼ ਨਾ ਹੋਵੇ, ਤੇ ਗੁਰਦੁਆਰਾ ਕਾਹਦਾ? ਗਾਤਰਾ ਪਾਇਆ, ਕਛਹਿਰਾ ਪਾਇਆ, ਕੇਸਾਂ ਨੂੰ ਵਾਹਿਆ ਵੀ ਹੈ, ਵਿੱਚ ਕੰਘਾ ਲਾਇਆ, ਕੜਾ ਪਾਇਆ, ਕਿਰਪਾਨ ਪਾਈ ਹੈ। ਜੇ ਅੰਦਰ ਪ੍ਰੈਕਟੀਕਲ ਚੀਜ਼ ਨਾ ਚੱਲੀ ਤੇ ਫਿਰ ਇਹ ਬਾਹਰਲੇ ਧਾਗੇ ਰਹਿ ਜਾਣੇ ਨੇ। ਠੀਕ ਹੈ ਜੀ। ਫਿਰ ਬਾਹਰੋਂ ਧਰਮੀ ਹੁੰਦਾ ਵੀ ਵਿਕਾਰੀ ਹੋ ਸਕਦਾ ਹੈ। ਧਿਆਨ ਦੇਣਾ। ਤਗ ਨਾ ਇੰਦਰੀ, ਤਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ।
ਦਾੜ੍ਹੀ ਥੁੱਕ ਦਾ ਮਤਲਬ ਏ ਬੇਇੱਜ਼ਤ। ਜਦੋਂ ਇਹ ਚੀਜ਼ਾਂ ਹੋਣ ਤੇ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਫਿਰ ਉਸ ਦੀ ਨਿਰਾਦਰੀ ਤੇ ਬੇਇੱਜ਼ਤੀ ਹੁੰਦੀ ਹੈ, ਉਹਨੂੰ ਫਟਕਾਰਾਂ ਮਿਲਦੀਆਂ ਨੇ, ਉਹਨੂੰ ਥੁੱਕਾਂ ਪੈਂਦੀਆਂ ਹਨ। ਭਲਕੇ ਥੁੱਕ ਪਵੈ ਨਿਤ ਦਾੜ੍ਹੀ। ਜਾਂ ਇੱਦਾਂ ਵੀ ਕਹਿ ਸਕਦੇ ਹਾਂ, ਥੋੜ੍ਹਾ ਠੇਠ ਬੋਲਣ ਲੱਗਾ ਮੈਂ, ਜਿਵੇਂ ਕਿਸੇ ਬੰਦੇ ਦਾ ਕਰਮ ਸ਼ੁੱਧ ਨਾ ਹੋਵੇ, ਚਿੰਨ੍ਹ ਉਹਨੇ ਪਾਏ ਹੋਣ, ਬੰਦਾ ਕਹਿੰਦਾ ਸ਼ਰਮ ਕਰ, ਤੂੰ ਧਾਰਮਿਕ ਲਿਬਾਸ ਪਾਇਆ, ਤੂੰ ਗੇਰੂਆ ਰੰਗ ਦੇ, ਚਿੱਟੇ ਰੰਗ ਦੇ ਕੱਪੜੇ ਪਾਏ, ਭਲਕੇ ਥੁੱਕ ਪਵੇ ਨਿਤ ਦਾੜ੍ਹੀ। ਇੱਥੇ ਥੁੱਕ ਪਵੇ ਨਿਤ ਦਾੜ੍ਹੀ, ਜੇ ਮਤਲਬ ਇਨਸਲਟ ਜਾਂ ਬੇਇੱਜ਼ਤੀ, ਜਿਵੇਂ ਸਿਰ ਵਿੱਚ ਸੁਆਹ ਲਫ਼ਜ਼ ਵਰਤਦੇ ਆ, ਜਿਵੇਂ ਕਹਿੰਦੇ ਆ ਵੀ ਪੱਗ ਨੂੰ ਦਾਗ, ਕੋਈ ਬਾਹਰੋਂ ਥੋੜ੍ਹਾ ਕੋਈ ਰੰਗ ਸੁੱਟਦਾ, ਦਾਗ ਲਾਉਂਦਾ ਪੱਗ ਨੂੰ, ਮਤਲਬ ਇਨਸਲਟ ਹੋਣੀ, ਬੇਇੱਜ਼ਤ। ਜਿਹੜਾ ਬਾਹਰੀ ਤੌਰ ਤੇ ਚਿੰਨ੍ਹ ਪਾ ਕੇ ਕੇਵਲ ਧਰਮੀ ਦਿਖਦਾ, ਅੰਦਰ ਪ੍ਰੈਕਟੀਕਲ ਜੀਵਨ ਨਹੀਂ ਹੈ, ਦਸਵੇਂ ਰਸ ਨੂੰ ਮਹਿਸੂਸ ਨਹੀਂ ਕੀਤਾ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਮੁਖ ਤੇ ਥੁੱਕਾਂ ਪੈਣਗੀਆਂ, ਮਤਲਬ ਉਹਨਾਂ ਦੀ ਇਨਸਲਟ ਹੋਏਗੀ, ਬੇਇੱਜ਼ਤੀ ਹੋਏਗੀ, ਇੱਥੇ ਵੀ ਤੇ ਉੱਥੇ ਵੀ। ਪਰ ਜਿਹੜਾ ਉਸ ਚੀਜ਼ ਨੂੰ ਸਮਝ ਗਿਆ, ਅੰਦਰਲੀ ਚੀਜ਼ ਨੂੰ ਸਮਝ ਗਿਆ, ਤੇ ਉਹਨੂੰ ਕਹਿੰਦੇ ਨੇ ਵੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹਨਾਂ ਦੇ ਬਾਰੇ ਵੀ ਦੱਸ ਦਿੱਤਾ, ਸੋ ਤੱਗ ਨਾ ਪੈਰੀ, ਤੱਗ ਨਾ ਹੱਥੀ, ਤੱਗ ਨਾ ਜਿਹਵਾ, ਤੱਗ ਨਾ ਅੱਖੀ। ਦੇਖੋ, ਇੱਥੇ ਫਿਰ ਗੱਲ ਕੀਤੀ ਹੈ ਮਰਿਆਦਾ ਦੀ। ਸ੍ਰੀ ਸਾਹਿਬ ਗਾਤਰਾ ਤੇ ਜਨੇਊ ਇੱਥੇ ਪਾਇਆ ਜਾਂਦਾ ਨਾ, ਇੱਧਰ ਹੀ ਸੱਜੇ ਖੱਬੇ ਪਾਇਆ ਜਾਂਦਾ ਹੈ ਨਾ। ਤੇ ਮਹਾਰਾਜ ਜੀ ਕਹਿੰਦੇ, ਇਹ ਜਿਹੜੇ ਹੱਥ ਨੇ, ਜਿਹੜੇ ਸਾਡੇ ਪੈਰ ਨੇ, ਇਹਨਾਂ ਦੇ ਨਾਲ ਥੋੜ੍ਹਾ ਕੋਈ ਧਾਗਾ ਲਪੇਟਿਆ, ਪਰ ਇਹਨਾਂ ਨੇ ਇਹਨਾਂ ਨੂੰ ਕਰਮ ਸਿਖਾਉਣਾ। ਜੇ ਪੈਰ ਨੇ ਤੇ ਇਹਨਾਂ ਨੂੰ ਕਰਮ ਸਿਖਾਉਣਾ, ਚਰਨ ਚਲੋ ਮਾਰਗ ਗੋਬਿੰਦ। ਜੇ ਹੱਥ ਵਿੱਚ ਚਿੰਨ੍ਹ ਹੈ ਤੇ ਸਿਖਾਉਣਾ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨੇਫਲ ਕਰਨੀ। ਜੇ ਸਾਰੀ ਬਾਡੀ ਨੂੰ ਦੇਖਣਾ ਤੇ ਫਿਰ ਕਹਿਣਾ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਾਹਰਲੇ ਚਿੰਨ੍ਹ ਕੁਝ ਅੰਗਾਂ ਨੂੰ ਧਾਰਨ ਕਰਵਾਏ ਜਾ ਸਕਦੇ ਹਨ, ਪੈਰਾਂ ਨੂੰ ਨਹੀਂ, ਨੱਕ ਨੂੰ ਨਹੀਂ, ਡੌਲਿਆਂ ਨੂੰ ਨਹੀਂ, ਛਾਤੀ ਨੂੰ ਨਹੀਂ, ਨਾ ਹੀ ਜਨੇਊ ਤੇ ਨਾ ਹੀ ਗਾਤਰਾ, ਉਹ ਇੱਕੋ ਹੀ ਤਰ੍ਹਾਂ ਹੀ ਪੈਣਾ। ਪਰ ਉਹਦੇ ਵਿੱਚ ਜਿਹੜੀ ਇੱਕ ਮਰਿਆਦਾ ਬਣਾ ਦਿੱਤੀ ਗਈ ਹੈ, ਉਸ ਨੂੰ ਸਾਰੀ ਬਾਡੀ ਨੇ ਕਬੂਲ ਕਰਨਾ ਹੈ।
ਉਹਨੂੰ ਹੁਣ ਜੀਭ ਤੇ ਸਾਡੀ ਲਾਰ ਨਾਲ ਭਰੀ ਹੈ, ਥੁੱਕ ਨਾਲ ਭਰੀ ਹੈ। ਹੁਣ ਇਹਨੂੰ ਥੋੜ੍ਹਾ ਕਦੋਂ ਮਤਲਬ ਕੋਈ ਇਹਦੇ ਨਾਲ ਕੋਈ ਟੱਚ ਕਰ ਦੇਣੀ ਹੈ ਕੋਈ ਬਾਣੀ ਦਾ ਅੱਖਰ। ਇਹਨੂੰ ਜਦੋਂ ਬੋਲਣਾ ਤੇ ਇਹਨੇ ਸੁੱਚੀ ਹੋ ਜਾਣਾ। ਸੁੱਚੀ ਭਈ ਰਸਨਾ ਨਾਮ ਕਹਿਤ ਗੋਬਿੰਦ ਕਾ। ਠੀਕ ਹੈ ਜੀ। ਸੋ ਮਹਾਰਾਜ ਬਹੁਤ ਪਿਆਰੀ ਤੇ ਸੋਹਣੀਆਂ ਉਦਾਹਰਨਾਂ ਦਿੰਦੇ ਨੇ। ਬਹੁਤ ਡੂੰਘਾ ਵਿਸ਼ਾ, ਬੜਾ ਲੰਬਾ ਵੀ ਕੀਤਾ ਜਾ ਸਕਦਾ, ਪਰ ਸਮੇਂ ਨੂੰ ਦੇਖਦਿਆਂ ਹੋਇਆਂ ਥੋੜ੍ਹਾ ਸੰਖੇਪ ਤੇ ਸ਼ਾਰਟ ਵਿੱਚ ਇਸ਼ਾਰਾ ਕਰਨਾ ਪੈਂਦਾ। ਸੋ ਤੱਗ ਨਾ ਜਿਹਵਾ, ਤੱਗ ਨਾ ਅੱਖੀ, ਅੱਖੀਆਂ ਨੂੰ ਅਹਿਸਾਸ ਕਰਵਾਇਆ ਗਿਆ। ਸਾਡੀਆਂ ਅੱਖਾਂ ਵਿੱਚ ਇਹ ਛਿੱਟੇ ਪਾਏ ਗਏ ਨੇ, ਛਿੱਟੇ ਕਾਹਦੇ? ਅੰਮ੍ਰਿਤ ਦੇ। ਦੋਇ ਦੋਇ ਲੋਚਨ ਪੇਖਾਂ ਹਉ ਹਰ ਬਿਨ ਔਰ ਨ ਦੇਖਣਾ। ਤੀਜੇ ਪਾਤਸ਼ਾਹ ਕਹਿੰਦੇ, ਇਹ ਨੇਤਰੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਤੇ ਰਸਨਾ ਨੂੰ ਵੀ ਕਿਹਾ ਵੀ ਰਸਨਾ ਤੂੰ ਜਪ, ਤੱਗ ਨਾ ਜਿਹਵਾ, ਤੱਗ ਨਾ ਅੱਖੀ, ਵੇ ਤੱਗਾ ਆਪੇ ਵਤੇ। ਮਹਾਰਾਜ ਕਹਿੰਦੇ, ਜਿਹੜਾ ਧਰਮ ਤੋਂ ਬਗੈਰ, ਧਰਮ ਚਿੰਨ੍ਹ ਤੋਂ ਬਗੈਰ, ਧਰਮ ਦੇ ਗਿਆਨ ਤੋਂ ਬਗੈਰ ਆਪਣਾ ਜੀਵਨ ਬਤੀਤ ਕਰਦਾ ਜਾਂ ਕੇਵਲ ਦਿਖਾਵੇ ਦੇ ਲਈ ਕੁਝ ਪਾਉਂਦਾ। ਇਸ ਸ਼ਬਦ ਵਿੱਚ ਜਨੇਊ ਦੀ ਗੱਲ ਹੈ, ਪਰ ਸਾਡੇ ਵਿੱਚ ਜਨੇਊ ਥੋੜ੍ਹਾ ਹੈ। ਆਪਾਂ ਤੇ ਆਪਣੇ ਜਿਹੜੇ ਚਿੰਨ੍ਹ ਨੇ ਉਹਨਾਂ ਨੂੰ ਇਸ਼ਾਰਾ ਕਰਨਾ ਹੈ। ਕੋਈ ਆਪਣੇ ਤਨ ਦੇ ਨਾਲ ਕਿਸੇ ਵੀ ਕਿਸਮ ਦਾ ਧਾਰਮਿਕ ਚਿੰਨ੍ਹ ਪਾਉਂਦਾ, ਕੋਈ ਪੱਗ ਬੰਨ੍ਹਦਾ ਤਿੱਖੀ, ਕੋਈ ਲਾਲ, ਕੋਈ ਕਾਲੀ, ਕੋਈ ਪੀਲੀ, ਕੋਈ ਚਿੱਟੀ, ਕੋਈ ਗੋਲ ਬੰਨ੍ਹਦਾ, ਕੋਈ 8 ਮੀਟਰ ਦਾ ਬੰਨ੍ਹਦਾ, ਕੋਈ 12-12 ਮੀਟਰ ਦੇ ਸਾਡੇ ਵੀਰ ਵੀ ਬੰਨ੍ਹ ਲੈਂਦੇ ਐਡੀ ਐਡੀ ਪੱਗ। ਖਿਮਾ ਕਰਨਾ, ਸਾਰਿਆਂ ਨੂੰ ਸਾਰੀਆਂ ਮੁਬਾਰਕ, ਪਰ ਇਹਦੇ ਨਾਲ ਧਰਮੀ ਨਹੀਂ ਬਣਦਾ। ਠੀਕ ਹੈ ਜੀ। ਇਹਦੇ ਬਾਹਰਲੀਆਂ ਚੀਜ਼, ਮੈਂ ਇਹ ਨਹੀਂ ਕਹਿੰਦਾ ਵੀ ਬਾਹਰਲੇ ਚਿੰਨ੍ਹ ਜ਼ਰੂਰੀ ਨਹੀਂ, ਆਪਣੀ ਮੌਜ ਹੈ ਕਿਸੇ ਦੀ, ਕੋਈ 5 ਮੀਟਰ ਬੰਨੇ, ਕੋਈ 15 ਬੰਨੇ, ਇਹਦੇ ਵਿੱਚ ਕੋਈ ਗੱਲ ਨਹੀਂ। ਪਰ ਜੇ ਕੋਈ ਕਵੇ ਵੀ ਮੈਂ ਵੱਡੀ ਪੱਗ ਦੋ ਬੰਨ੍ਹ ਕੇ ਥੱਲਿਓਂ ਵਧੀਆ ਤੇ ਹੋਰ ਮੈਂ ਕਿਤੇ ਧਰਮੀ ਬਣ ਗਿਆ, ਮੈਂ 6 ਮੀਟਰ ਜਾਂ 6.5 ਮੀਟਰ ਦਾ ਕੋਈ ਚੋਲਾ ਪਾ ਕੇ ਵੱਡਾ ਧਰਮੀ ਬਣ ਗਿਆ, ਤੇ ਐਦਾਂ ਦੀ ਨਹੀਂ ਗੱਲ। ਜੇ ਕਹੇ ਵੀ ਮੈਂ ਮਹਿੰਗੇ ਕੱਪੜੇ ਬੰਨ੍ਹ ਕੇ ਧਰਮੀ ਬਣ ਗਿਆ, ਤੇ ਐਦਾਂ ਦੀ ਨਹੀਂ ਗੱਲ। ਜੇ ਕੋਈ ਕਹੇ ਮੈਂ ਕੱਲਾ ਧਾਗਾ ਪਾ ਕੇ, ਕੱਲਾ ਗਾਤਰਾ ਪਾ ਕੇ ਧਰਮੀ ਬਣ ਗਿਆ, ਤੇ ਐਦਾਂ ਦੀ ਨਹੀਂ ਗੱਲ। ਕਰਮ ਕਮਾਉਣਾ ਪਏਗਾ, ਚਾਹੇ ਕਿਸੇ ਨੇ ਧਾਗਾ ਪਾਇਆ ਚਾਹੇ ਨਹੀਂ ਪਾਇਆ। ਕਰਮਾਂ ਦੀ ਖੇਤੀ ਉਹਨੂੰ ਕਰਨੀ ਪਏਗੀ। ਲੈ ਭਾੜ ਕਰੇ ਵਿਆਹੋ। ਮਹਾਰਾਜ ਕਹਿੰਦੇ ਫਿਰ ਉਹ ਜਿਹੜਾ ਜਨੇਊ ਧਾਰਨ ਕਰਾਉਂਦਾ ਹੈ ਨਾ, ਤੇ ਫਿਰ ਉਹ ਜਾਂਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ, ਆਪਣੇ ਜਜਮਾਨਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ। ਉੱਥੇ ਵਿਆਹ ਹੋਵੇ, ਮਰਨਾ ਹੋਵੇ, ਸ਼ਾਦੀਆਂ ਹੋਵੇ, ਉਹਨੂੰ ਫਿਰ ਉਹ ਆਪ ਸਾਰਾ ਕੁਝ ਕਰਕੇ ਤੇ ਉਹਦੀ ਦਕਸ਼ਨਾ ਵੀ ਲੈਂਦਾ। ਕੱਢ ਕਾਗਲ ਦੱਸੇ ਰਾਹੋ।
ਫਿਰ ਉਹ ਪੱਤਰੀ ਦੇਖ ਕੇ ਤੇ ਉਹਨਾਂ ਨੂੰ ਦੱਸਦਾ, ਇੱਦਾਂ ਕਰੋ। ਹਿੰਦੂ ਲੋਕ ਕੋਈ ਵੀ ਕੰਮ ਬਗੈਰ ਪੱਤਰੀ, ਬਗੈਰ ਜੰਤਰੀ ਤੋਂ ਦੇਖਣ ਤੋਂ ਬਗੈਰ ਨਹੀਂ ਕਰਦੇ। ਤੇ ਪਰ ਸਿੱਖਾਂ ਦੇ ਵਿੱਚ ਇਹ ਗੱਲ ਨਹੀਂ ਹੈ। ਜੇ ਸਿੱਖ ਵੀ ਇੱਦਾਂ ਕਰਦਾ ਹੈ ਨਾ, ਫਿਰ ਉਹ ਗਲਤ ਹੈ। ਜੇ ਉਹ ਜੰਤਰੀ ਦੇ ਵਿੱਚੋਂ ਗੰਢ ਮੂਲ ਪੰਚਕਾਂ ਦੇਖਦਾ ਤੇ ਸ਼ਰਾਧ ਦੇਖਦਾ, ਉਹਨੂੰ ਦੇਖ ਕੇ ਵਿਆਹ ਸ਼ਾਦੀ ਦਾ ਟਾਈਮ ਰੱਖਦਾ, ਤੇ ਇਹ ਗਲਤ ਹੈ, ਬਿਲਕੁਲ ਟੋਟਲੀ ਗਲਤ ਹੈ। ਅਸੀਂ ਬਾਹਮਣ ਦੀ ਔਲਾਦ ਨਹੀਂ, ਅਸੀਂ ਛਤਰੀਆਂ ਦੀ ਔਲਾਦ ਹਾਂ, ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ। ਜਿਹੜੇ ਬਾਹਮਣ ਦੀ ਔਲਾਦ ਹੈ, ਉਹਨਾਂ ਨੂੰ ਉਹ ਮੁਬਾਰਕ ਹੈ। ਅਸੀਂ ਜਿਹੜੇ ਗੁਰੂ ਨੇ ਸਾਨੂੰ ਪੈਦਾ ਕੀਤਾ, ਉਹਨੇ ਸਾਨੂੰ ਜੰਤਰੀਆਂ ਜੁੰਤਰੀਆਂ ਨਹੀਂ ਦੇਖਣ ਨੂੰ ਕਿਹਾ। ਲੈ ਪਹਾੜ ਕਰੇ ਵੀ ਆਓ ਕੱਢ ਕਾਗਲ, ਕੱਢ ਕਾਗਲ। ਕਾਗਲ ਦਾ ਮਤਲਬ ਹੈ ਵੀ ਕਾਗਜ਼, ਕਾਗਜ਼ ਦੀ ਪੱਤਰੀ, ਜੋਤਿਸ਼ ਦੁਆਰਾ, ਕਈ ਚੀਜ਼ਾਂ ਦੁਆਰਾ ਉਹਨੇ ਫਿਰ ਤੁਹਾਨੂੰ ਦੱਸਣਾ ਵੀ ਇਹ, ਤੇ ਨਾਲੇ ਉਹਨੇ ਫਿਰ ਮਾਲ ਵੀ ਲੈਣਾ। ਉਹ ਤੇ ਉਹਨੇ ਇਸ ਮਾਲ ਨੂੰ ਇਕੱਠਾ ਕਰਨ ਦੇ ਲਈ ਇਹ ਚੀਜ਼ਾਂ ਬਣਾਈਆਂ ਹੋਈਆਂ ਸੀ। ਸਾਨੂੰ ਲੱਗਿਆ ਵੀ ਇਹ ਬੜਾ ਜ਼ਰੂਰੀ ਹੈ। ਸੋ ਸਾਨੂੰ ਸਿੱਖਾਂ ਨੂੰ ਅਸੀਂ ਇਹ ਨਹੀਂ ਕੰਮ ਕਰਨਾ। ਬਸ ਸਿੱਖ ਵੀ ਜਿਹੜੇ ਨੇ ਉਹ ਪੱਤਰੀਆਂ ਤੇ ਵੇਖ ਲੈਂਦੇ ਨੇ, ਦਿਨ ਤੇ ਵੇਖ ਲੈਂਦੇ ਨੇ, ਧਿਆਨ ਦੇਣਾ, ਪਰ ਜਦੋਂ ਕੋਈ ਪ੍ਰੋਗਰਾਮ ਰੱਖਣਾ ਤੇ ਫਿਰ ਗ੍ਰੰਥੀ ਜਾਂ ਪ੍ਰਬੰਧਕ ਨਾਲ ਸਲਾਹ ਵੀ ਨਹੀਂ ਕਰਦੇ। ਇਹ ਸਾਡੀ ਬਹੁਤ ਨਾਸਮਝੀ ਹੈ। ਕਿਸੇ ਸਿਆਣੇ ਕੋਲੋਂ ਦਿਨ ਤੇ ਕਢਾ ਲੈਣਗੇ, ਕਿਉਂਕਿ ਸਾਡੇ ਵਰਗੇ ਕੋਈ ਆਇਆ ਸੀ, ਥੋੜ੍ਹਾ ਜਿਹਾ ਸਿੱਧਾ ਸੁਣਾ ਦੇਣਾ ਵੀ ਇਹ ਗਲਤ ਹੈ। ਉਹਨੂੰ ਪਤਾ ਲੱਗ ਜਾਂਦਾ ਵੀ ਛੱਡੋ ਪਰਾਂ, ਇਹ ਭਾਈ ਕੋਲ ਕੀ ਜਾਣਾ, ਇਹਨੇ ਤੇ ਹੋਰ ਹੀ ਕੁਛ ਸੁਣਾ ਦੇਣਾ। ਠੀਕ ਹੈ ਜੀ। ਹੋਰ ਕਿਸੇ ਕੋਲ ਜਾਂਦੇ ਆ, ਬੜੇ ਨੇ ਸੱਜੇ ਖੱਬੇ, ਠੀਕ ਹੈ ਜੀ। ਉਹਦੇ ਕੋਲ ਲਿਆ ਕੇ ਉਹਨਾਂ ਨੇ ਦਿਨ ਦੁਨ ਰੱਖ ਕੇ ਤੇ ਸਿਰਫ ਇੱਕ ਆਰਡਰ ਦੇ ਦੇਣਾ, ਆਰਡਰ। ਖੁਸ਼ੀ ਨਹੀਂ ਮਿਲਦੀ ਇੱਦਾਂ। ਹਰ ਚੀਜ਼ ਦੀ ਇੰਪੋਰਟੈਂਸ ਹੈ। ਗੁਰੂ ਗ੍ਰੰਥ ਸਾਹਿਬ ਇੱਕ ਬਹੁਤ ਵੱਡਾ ਇੱਕ ਤਖਤ ਹੈ। ਪਹਿਲਾਂ ਇੱਥੋਂ ਆ ਕੇ ਪੁੱਛਣਾ ਆਪਾਂ, ਉਸ ਤਖਤ ਤੇ ਜਿਹੜਾ ਵਜ਼ੀਰ ਬੈਠਾ ਉਹਦੀ ਸਲਾਹ ਲੈਣੀ ਹੈ, ਇੱਕ ਪ੍ਰਬੰਧਕ ਜਨ ਸੇਵਾਦਾਰ ਹੈ, ਉਹਨਾਂ ਦੀ ਵੀ ਸਲਾਹ ਲੈਣੀ ਹੈ, ਤੇ ਫਿਰ ਜਾ ਕੇ ਇਹ ਸਾਰੀਆਂ ਚੀਜ਼ਾਂ ਹੁੰਦੀਆਂ। ਹੁਣ ਤੇ ਉੱਡ ਉੱਡ ਗਿਆ ਸਾਰਾ ਕੰਮ। ਅਗਲਾ ਥੋੜ੍ਹਾ ਜਿਹਾ ਕਹਿੰਦਾ, ਨਹੀਂ, ਕਾਹਦੇ ਵਾਸਤੇ ਜੀ ਪੁੱਛਣਾ, ਜੇ ਬਹੁਤਾ ਕੋਈ ਕਰਦਾ ਤੇ ਫਿਰ ਸਾਨੂੰ ਹੋਰ ਗੁਰਦੁਆਰੇ ਥੋੜ੍ਹੇ। ਇੱਦਾਂ ਦੀਆਂ ਗੱਲਾਂ ਚੱਲਦੀਆਂ ਨੇ, ਆਪਾਂ ਜ਼ਿੰਦਗੀ 'ਚ ਦੇਖੀਆਂ ਨੇ, ਪਰ ਇਹ ਸਿਆਣਪ ਨਹੀਂ ਹੁੰਦੀ। ਇੱਕ ਸਤਿਕਾਰ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੁੰਦਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਕੋਲ ਆਓ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵਜ਼ੀਰ ਹੈ, ਉਹ ਕੋਈ ਆਮ ਆਲੂ ਗੋਭੀ ਵੇਚਣ ਵਾਲਾ ਭਾਈ ਨਹੀਂ, ਬਹੁਤ ਵੱਡੀ ਸ਼ਖਸੀਅਤ ਹੈ ਜੇ ਕੋਈ ਮੰਨਿਆ ਜਾਏ ਤੇ। ਪਰ ਮਖੌਲਾਂ ਚੱਲਦੀਆਂ ਨੇ, ਖਿਮਾ ਕਰਨਾ, ਟਿੱਚਰਾਂ ਚੱਲਦੀਆਂ ਨੇ। ਜਿਹੜੇ ਕਰਦੇ ਨੇ ਉਹਨਾਂ ਦੀ ਗੱਲ ਕਰਦਾ, ਜਿਹੜੇ ਸਤਿਕਾਰ ਕਰਦੇ ਨੇ ਉਹਨਾਂ ਨੂੰ ਨਮਸਕਾਰ ਤੇ ਸਲੂਟ ਹੈ। ਜਿਹੜੇ ਸਤਿਕਾਰ ਕਰਦੇ ਨੇ ਉਹਨਾਂ ਨੂੰ ਬਹੁਤ ਸਤਿਕਾਰ ਕਰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਕੱਢ ਕਾਗਲ ਦੱਸੇ ਰਾਹੋ। ਉਹ ਰਸਤਾ ਦੱਸਦਾ ਕਾਗਜ਼ ਦੇਖ ਕੇ, ਪੱਤਰੀਆਂ ਦੇਖ ਕੇ। ਉਹ ਸਿੱਖੋ, ਪੱਤਰੀਆਂ ਨਾ ਦਿਖਾਇਓ, ਕੋਈ ਨਾ ਦਿਖਾਇਓ। ਜਿੱਦਣ ਨਿਆਣਾ ਜੰਮਦਾ ਸ਼ਰਾਧਾਂ ਵਿੱਚ, ਕੋਈ ਇਹਨੂੰ ਵਾਪਸ ਨਹੀਂ ਮੋੜਦਾ।
ਜਿੱਦਣ ਪੰਚਕਾਂ ਲੱਗੀਆਂ ਹੁੰਦੀਆਂ, ਮੁੰਡਾ ਧੀ ਆ ਜੇ, ਕੋਈ ਕਹਿੰਦਾ ਵੀ ਨਹੀਂ ਜੰਮਣਾ ਚਾਹੀਦਾ ਸੀ, ਜੇ ਉਹਨਾਂ ਦਿਨਾਂ ਦੇ ਵਿੱਚ ਆਇਆ ਪ੍ਰਵਾਨ ਕਰਦਾ ਹੈ, ਗਿਆ ਪ੍ਰਵਾਨ ਕਰਦਾ ਹੈ, ਤੇ ਫਿਰ ਕਾਹਦੇ ਵਾਸਤੇ ਜੀ ਇਹ ਟੇਵੇ ਟੂਵੇ? ਸਾਡੇ ਵਿੱਚ ਨਹੀਂ। ਸੁਣ ਲੋਕੋ, ਸੁਣ ਵੇਖੋ ਲੋਕਾਂ ਇਹ ਵਿਡਾਣ। ਉਹ ਮਹਾਰਾਜ ਜੀ ਕਹਿੰਦੇ, ਦੇਖੋ ਤਮਾਸ਼ਾ ਕੀ ਹੋ ਰਿਹਾ ਦੁਨੀਆ ਦੇ ਵਿੱਚ। ਅੱਖਾਂ ਖੋਲ੍ਹਦੀ ਹੈ ਆਸਾ ਦੀ ਵਾਰ, ਆਸਾ ਦੀ ਵਾਰ ਅੱਖਾਂ ਖੋਲ੍ਹਦੀ। ਸੁਣ ਵੇਖੋ ਲੋਕਾਂ ਇਹ ਵਿਡਾਣ, ਇਹ ਅਚਰਜ ਕੌਤਕ ਦੇਖੋ ਲੋਕਾਂ ਦੇ ਤਮਾਸ਼ੇ ਕੀ ਕਰਦੇ ਫਿਰਦੇ ਨੇ। ਮਨ ਅੰਧਾ ਨਾਉ ਸੁਜਾਨ। ਮਹਾਰਾਜ ਕਹਿੰਦੇ ਕੀਤਾ ਕੀ, ਜਦ ਅੰਨ੍ਹੇ ਲੋਕ ਹੋ ਜਾਣ, ਅੰਧੀ ਰਈਅਤ ਗਿਆਨ ਵਿਹੂਣੀ। ਇਹ ਰਿਕਾਰਡਿੰਗ ਹੈ, ਜੇ ਕਿਸੇ ਨੇ ਸੁਣਨੀ ਤੇ ਸੁਣ ਲਿਓ ਬਾਅਦ ਵਿੱਚ, ਕਿਤੇ ਆਪਣੇ ਕੋਲੋਂ ਨਹੀਂ ਮੈਂ ਮੁੱਕਰ ਜਾਵਾਂ। ਭਾਈ ਸਾਹਿਬ ਨੇ ਇਹ ਕੀ ਕਹਿ ਤਾ, ਮੁੱਕਰ ਨਹੀਂ ਮੈਂ ਸਕਦਾ। ਅੰਨ੍ਹੇ ਜਿਹੜੇ ਹੁੰਦੇ ਨੇ, ਉਹਨਾਂ ਨੇ ਆਪੇ ਹੀ ਕੁਰਾਹੇ ਪੈਣਾ। ਅੰਧੀ ਰਈਅਤ ਗਿਆਨ ਵਿਹੂਣੀ, ਮਨ ਅੰਧਾ ਨਾਉ ਸੁਜਾਨ। ਕਹਿੰਦੇ ਨਾਮ ਆਪਣਾ ਸੁਜਾਨ ਸਿੰਘ ਸਿਆਣਾ ਲਿਖਿਆ ਹੋਇਆ, ਇੱਥੇ ਲਿਖਿਆ, ਆਪਣੇ ਆਪ ਨੂੰ ਸਿਆਣਾ ਕਹਿੰਦਾ, ਮੈਂ ਸਿਆਣਾ, ਤੇ ਬੇਅਕਲੀਆਂ ਕਰਦਾ ਹੈ। ਮਨ ਅੰਧਾ, ਅਗਿਆਨੀ ਅੰਦਰੋਂ ਅੰਨ੍ਹਾ, ਕਰਦਾ ਵਿਪਰਨ ਕੀ ਰੀਤ, ਕਰਦਾ ਕਰਮ ਕਾਂਡ, ਤੇ ਕਹਿੰਦਾ ਮੈਂ ਸਿਆਣਾ। ਮਹਾਰਾਜ ਕਹਿੰਦੇ ਤੈਨੂੰ ਤੱਕੜ ਤੇ ਪੈ, ਤੈਨੂੰ ਦੱਸ ਦਿਆਂਗੇ ਕਿੰਨਾ ਕੁ ਸਿਆਣਾ। ਸੋ ਪੌੜੀ ਰਹਿ ਗਈ, ਸਮਾਂ ਹੋ ਗਿਆ, ਬਾਕੀ ਕੱਲ੍ਹ ਨੂੰ। ਸੋ ਸਾਧ ਸੰਗਤ ਕਿਰਪਾ ਕਰੇ ਮਹਾਰਾਜ, ਸੱਚੇ ਪਾਤਸ਼ਾਹ ਦੀ ਬਾਣੀ ਹੈ। ਜਿਹੜੇ ਸਾਡੇ ਕੰਡੇ ਚੁਭੇ ਨੇ ਨਾ ਕਰਮ ਕਾਂਡ ਦੇ, ਜਿਹੜੇ ਸਾਡੇ ਅਗਿਆਨਤਾ ਦੇ ਕੰਡੇ ਚੁੱਭੇ ਨੇ, ਇਹ ਗੁਰਬਾਣੀ ਦੀ ਵਿਚਾਰ ਉਹ ਕੱਲਾ ਕੱਲਾ ਕੰਡਾ ਕੱਢਦੀ ਹੈ। ਨਹੀਂ ਤੇ ਇਹ ਕੰਡਾ ਪਾਕ ਭਰ ਦਿੰਦਾ, ਜਿੱਥੇ ਪਾਕ ਪੈ ਜਾਂਦੀ ਹੈ ਨਾ, ਦਰਦ ਕਰਦਾ ਹੈ। ਗੁਰਬਾਣੀ ਪਾਕ ਕੱਢਦੀ ਹੈ ਕਰਮ ਕਾਂਡ ਦੇ। ਇਸ ਕਰਕੇ ਜੋ ਤੁਸੀਂ ਸੁਣਦੇ ਹੋ, ਇਹਨੂੰ ਮੈਂ ਵੀ ਤੇ ਤੁਸੀਂ ਮੰਨਣਾ, ਕਿਸੇ ਨੇ ਇਹਦਾ ਗੁੱਸਾ ਨਹੀਂ ਕਰਨਾ। ਜੇ ਕਿਸੇ ਨੂੰ ਡਾਊਟ ਹੋਵੇ ਤੇ ਮੇਰੇ ਨਾਲ ਬਹਿ ਕੇ ਵਿਚਾਰ ਕਰਨੀ, ਕਲੀਅਰ ਕਰਨੀ ਹੈ। ਨਾ ਮੈਂ ਮੁੱਕਰ ਸਕਦਾ ਕਿਉਂਕਿ ਰਿਕਾਰਡਿੰਗ ਹੈ, ਨਾ ਕੋਈ ਆਪਣੇ ਕੋਲ ਲਾ ਕੇ ਕਹਿ ਸਕਦਾ, ਲੈ ਜੀ ਆਹ ਕਹਿਤਾ, ਆਹ ਕਹਿਤਾ। ਦੁਨੀਆ ਬੜੀ ਸ਼ੈਤਾਨ ਹੈ ਵੀ ਇੱਦਾਂ ਕਿਹਾ। ਨਾ, ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ, ਸਾਡੀ ਤੇ ਮੈਂ ਜਿੰਨੀ ਵੀ ਰਿਕਾਰਡਿੰਗ ਕੀਤੀ, 5000 ਵੀਡੀਓ ਹੈ YouTube ਤੇ। ਮੈਂ ਕਹਿੰਦਾ ਹੁੰਦਾ ਵੀ ਉਹਨੂੰ ਨਾਲ ਲੈ ਕੇ ਆਇਓ, ਉਹ ਨਾਲ ਲਾ ਲੈਣੀ ਹੈ। ਤੇ ਜੇ ਕੋਈ ਕਹਿਣਾ ਵੀ ਵਿਚਾਰ ਉੱਦਾਂ ਹੀ ਨਾ ਕਿ ਤੁਸੀਂ ਤਾਂ ਇੱਦਾਂ ਕਿਹਾ, ਨਾ ਨਾ, ਦੱਸ ਕਿੱਥੇ ਕੀ ਕਿਹਾ ਤੇ ਉਹਦਾ ਤੈਨੂੰ ਜਵਾਬ ਦਲੀਲ ਨਾਲ ਦੇਵਾਂਗੇ। ਤੇ ਫਿਰ ਕੋਈ ਕਿਸੇ ਕਿਸਮ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ, ਕਿ ਗੁਰੂ ਦੇ ਭੈ ਵਿੱਚ ਰਹਿ ਕੇ ਬੋਲਣਾ, ਗੁਰੂ ਦੀ ਆਗਿਆ ਵਿੱਚ ਰਹਿਣਾ, ਗੁਰੂ ਦੀ ਮਰਿਆਦਾ ਵਿੱਚ ਰਹਿਣਾ। ਸੋ ਮਹਾਰਾਜ ਕਿਰਪਾ ਕਰੇ, ਇਸ ਗਿਆਨ ਨੂੰ ਸਦੀਵੀ ਬਣਾਏ, ਸਭ ਦੇ ਅੰਦਰ ਪਰੋ ਦੇਵੇ, ਸਭ ਨੂੰ ਖੁਸ਼ੀਆਂ ਦੇਵੇ ਮਾਲਕ, ਸਭ ਨੂੰ ਸਿੱਧੇ ਰਾਹ ਪਾਏ, ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੇ। ਗੁਰਬਾਣੀ ਕਥਾ ਦਾ ਆਪ ਨੇ ਸਤਿਕਾਰ ਕੀਤਾ। ਤਿਲ ਤਿਲ ਭੇਟ ਲੇਖੇ ਲਾਓ ਮਹਾਰਾਜ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।